ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ Bandichhordivas ਅਤੇ Diwali ਦੀਆਂ ਬਹੁਤ-ਬਹੁਤ ਮੁਬਾਰਕਾਂ। ਇੱਕ ਬੜੀ ਵੱਡੀ ਕਨਫਿਊਜ਼ਨ ਬਣੀ ਹੋਈ ਸੀ ਕਿ Diwali ਵੀਹ ਤਰੀਕ ਦੀ ਹੈ ਜਾਂ ਇੱਕੀ ਤਰੀਕ ਦੀ ਹੈ। ਜਿਵੇਂ ਕਿ ਆਪਾਂ ਨੂੰ ਅਕਾਲ ਤਖਤ ਤੋਂ ਹੁਕਮ ਹੋਇਆ ਸੀ ਕਿ ਇੱਕੀ ਤਰੀਕ ਦਾ ਆਪਣਾ Bandichhordivas ਅਤੇ Diwali ਹੈ, ਤੇ ਅੱਜ ਹੈਗੀ ਇੱਕੀ ਤਰੀਕ। ਤੇ ਆਪਾਂ ਚੱਲਦੇ ਹਾਂ ਗੁਰੂ ਘਰ ਮੱਥਾ ਟੇਕਣ, ਨਾਲੇ ਆਪਾਂ ਦੀਵੇ ਜਗਾਵਾਂਗੇ, ਤੇ ਬਣੇ ਰਹੋ ਆਪਣੇ ਨਾਲ, ਚੱਲਦੇ ਹਾਂ ਆਪਾਂ ਜੀ। ਹਾਂਜੀ, ਇੱਧਰ ਚੱਲ ਰਹੀਆਂ ਨੇ Diwali ਦੀਆਂ ਤਿਆਰੀਆਂ, ਦੀਵੇ ਵਗੈਰਾ ਚ ਵੱਟੀਆਂ ਪਾਈਆਂ ਜਾ ਰਹੀਆਂ ਨੇ। ਠੀਕ ਹੈ ਜੀ। ਹਾਂਜੀ, ਹੋ ਗਈਆਂ ਤਿਆਰੀਆਂ?
ਹਾਂਜੀ, ਚੱਲ ਰਹੀਆਂ ਨੇ ਬਸ।
ਚੱਲ ਰਹੀਆਂ ਨੇ।
Happy Diwali.
ਓਕੇ ਜੀ, Happy diwali ਸਾਰਿਆਂ ਨੂੰ। ਹੋਰ ਕਿੰਨਾ ਟਾਈਮ ਲੱਗੇਗਾ ਜੀ?
ਬਸ ਹੋ ਗਿਆ।
ਹੋ ਗਿਆ?
ਹਮ,
ਚਲੋ ਠੀਕ ਹੈ ਜੀ, ਬਣੇ ਰਹੋ ਆਪਣੇ ਨਾਲ। ਆਪਾਂ ਚੱਲਦੇ ਹਾਂ ਹੁਣ ਗੁਰੂ ਘਰ, ਤੇ ਗੁਰੂ ਘਰ ਜਾ ਕੇ ਆਪਾਂ ਦੀਵੇ ਜਗਾਉਂਦੇ ਹਾਂ। ਲਓ ਜੀ, ਇੱਧਰ ਹੋ ਰਹੀਆਂ ਤਿਆਰੀਆਂ। ਹਾਂਜੀ Waheguruji, ਆਪਾਂ ਪਹੁੰਚ ਗਏ ਸੀ ਗੁਰੂ ਘਰ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ। ਤੇ ਪਹਿਲਾਂ ਆਪਾਂ ਸੋਚਿਆ ਕਿ ਇੱਥੇ ਆਪਾਂ ਬਾਉਲੀ ਸਾਹਿਬ ਵਿੱਚ ਦੀਵੇ ਜਗਾ ਆਈਏ।
ਹਾਂਜੀ, ਆਪਾਂ ਹੁਣ ਜਗਾਏ ਸੀ ਗੁਰੂ ਘਰ ਦੀਵੇ। ਹੁਣ ਗੁਰੂ ਘਰ ਦੀਵੇ ਜਗਾਉਣ ਤੋਂ ਬਾਅਦ ਹੁਣ ਆਈ ਘਰ ਦੀ ਵਾਰੀ, ਹੁਣ ਘਰੇ ਆਪਾਂ ਦੀਵੇ ਜਗਾਵਾਂਗੇ। ਤੇ ਇੱਧਰ ਚੱਲ ਰਹੀਆਂ ਨੇ ਤਿਆਰੀਆਂ, ਆਹ ਤੁਸੀਂ ਦੇਖ ਸਕਦੇ ਹੋ ਘਰੇ ਦੀਵੇ ਲਗਾਉਣਾ ਹੈ। ਉਹ ਜੀ ਹੁਣ ਆਪਾਂ ਲਗਾਉਂਦੇ ਹਾਂ ਬਾਹਰ ਦੀਵੇ। ਬਾਹਰ ਦਾ ਵੀ ਵਿਊ ਤੁਹਾਨੂੰ ਦਿਖਾਉਂਦੇ ਆ। ਆਪਣੀ ਲੜੀਆਂ ਤੇ ਜਗਾ ਦੇ ਯਾਰ। ਹਾਂਜੀ, ਬਾਹਰ ਰੱਖੋ।
ਨੀਚੇ ਵੀ ਰੱਖੋ ਇੱਕ ਦੀਵਾ।
ਲਓ ਜੀ, ਠੀਕ ਆ। ਹੋਰ ਦੱਸੋ।
ਉੱਥੇ ਰੱਖ ਦਿਓ ਇੱਕ ਉੱਧਰ।
ਇੱਧਰ।
ਹੂੰ, ਦੋ ਰੱਖ ਦੋ ਨਾ ਸਾਈਡ ਤੇ ਆਰਾਮ ਨਾਲ। ਹੂੰ, ਅੰਦਰ ਰੱਖਿਆ ਜੇ ਇੱਕ ਇੱਥੇ ਰੱਖਤਾ, ਇੱਕ ਇੱਧਰ ਹੋਰ ਰੱਖ ਦੋ ਨਾ।
ਲਓ ਜੀ, ਹੁਣ ਆਪਾਂ ਆ ਗਏ ਸੀ ਆਪਦੇ ਆਫਿਸ। ਪਹਿਲਾਂ ਆਪਾਂ ਗੁਰਦੁਆਰੇ ਦੀਵੇ ਲਾ ਆਏ, ਫਿਰ ਘਰੇ ਲਾ ਲਏ, ਫਿਰ ਆਪਾਂ ਪਲਾਟ 'ਚ ਵੀ ਲਾ ਆਏ। ਹੁਣ ਰਹਿ ਗਏ ਸੀ ਆਫਿਸ। ਆਫਿਸ ਆਏ ਆਪਾਂ ਦੀਵੇ ਲਗਾਉਣ ਤੇ ਹੁਣ ਲਗਾਉਂਦੇ ਹਾਂ ਜੀ ਦੀਵੇ।
ਲਓ ਜੀ, ਦੀਵੇ ਆਪਣੇ ਜਗ ਗਏ। ਆਹ ਦੇਖੋ ਆਪਣਾ ਇੱਕ ਛੋਟਾ ਜਿਹਾ ਰੈਬਿਟ, ਇਹ ਆਪਾਂ ਥ੍ਰੀ ਡੀ ਪ੍ਰਿੰਟਿੰਗ ਮਸ਼ੀਨ 'ਚ ਬਣਾਇਆ ਸੀ। ਦੱਸੋ ਕਿਵੇਂ ਦਾ ਲੱਗਿਆ ਤੁਹਾਨੂੰ? ਸੋਹਣਾ ਹੈ ਨਾ? ਥ੍ਰੀ ਡੀ ਪ੍ਰਿੰਟਿੰਗ 'ਚ ਬਣਾਇਆ ਸੀ, ਕਿਊਟੀ ਜਿਹਾ। ਬਾਬਾ ਜੀ ਦੀ ਲੜੀ ਵੀ ਸਹੀ ਕਰਨੀ ਜਸਟ। ਹਾਂ, ਇੱਥੇ ਟੇਪ ਲੱਗੀ ਹੋਈ ਉੱਪਰ।
ਹੈ ਨਹੀਂ ਤੇ।
ਲੱਗੀ ਹੋਈ ਉੱਪਰ।
ਸੈਕਸ਼ਨ ਤੇ।
ਤੂੰ ਪਿੱਛੇ ਜਾਣਾ ਹੋਏ, ਜੇ ਤੂੰ ਪਿੱਛੇ ਜਾਣਾ। ਪੂਰਨ ਕਰਮ ਨਿਧਾਨ ਸਤ ਪਰਿਪੂਰਨ।